ਕਿ ਸਾਨੂੰ ਮੰਗਣ ਦੀ ਜਾਂਚ ਨਹੀਂ ਹੈ ਕਿ ਮੰਗਣਾ ਕਿਵੇਂ ਹੈ, ਕਿਉਂਕਿ ਮੰਗਣ ਦਾ ਵੀ ਤਰੀਕਾ ਚਾਹੀਦਾ। ਹੁਣ ਇੱਥੇ ਗੁਰੂ ਪੰਜਵੇਂ ਪਾਤਸ਼ਾਹ ਜੀ ਇਹ ਕਹਿੰਦੇ ਨੇ, ਕਹਿੰਦੇ ਮੇਰੇ ਵਿੱਚ ਗੁਣ ਕੋਈ ਨਹੀਂ, ਸਾਰੇ ਗੁਣ ਪਰਮਾਤਮਾ ਜੀ ਤੇਰੇ ਵਿੱਚ ਨੇ। ਹੁਣ ਅਸੀਂ ਜਦੋਂ ਗੁਰੂ ਦੇ ਦਰ ਤੇ ਆਉਂਦੇ ਆ, ਪਤਾ ਕੀ ਕਹਿੰਦੇ ਆ? ਵੀ ਰੱਬਾ ਸਾਰੇ ਗੁਣ ਤਾਂ ਮੇਰੇ ਵਿੱਚ ਹੀ ਨੇ ਤੇ ਔਗਣ ਤੇਰੇ ਵਿੱਚ ਨੇ। ਇਦਾਂ ਕਰਦੇ ਆ ਅਸੀਂ, ਗੁਰੂ ਨੂੰ ਸਮਝਾਉਣ ਆਉਂਦੇ ਆ। ਇਦਾਂ ਨਹੀਂ ਮੇਰੇ ਖਿਆਲ ਅਸੀਂ ਅਸੀਂ ਨੀਵੇਂ ਹੋ ਕੇ ਕਦੇ ਇਦਾਂ ਆਏ ਨਹੀਂ ਵੀ ਮੈਨੂੰ ਤਾਂ ਕੋਈ ਸਮਝ ਨਹੀਂ ਹੈ, ਮੇਰੇ ਵਿੱਚ ਕੋਈ ਗੁਣ ਨਹੀਂ ਹੈ, ਮੈਂ ਗੁਰੂ ਤੋਂ ਅਕਲ ਹੀ ਲੈ ਆਵਾਂ। ਅਸੀਂ ਅਕਲ ਲੈਣ ਨਹੀਂ ਆਉਂਦੇ, ਸਗੋਂ ਇੱਥੇ ਅਕਲ ਵੰਡਣ ਆਉਂਦੇ ਆ। ਜਿਸ ਫੀਲਡ ਵਿੱਚ ਕਿਸੇ ਬੰਦੇ ਦਾ ਤਜਰਬਾ ਹੁੰਦਾ ਨਾ, ਕਿਸੇ ਨੇ ਦਸ ਸਾਲ, ਵੀਹ ਸਾਲ, ਪੰਜ ਸਾਲ ਗਾਲੇ ਨੇ, ਉਹਦੇ ਆਪਣੇ ਕੰਮ ਦਾ ਉਹਦਾ ਤਜਰਬਾ ਹੈ। ਉਸ ਬੰਦੇ ਵਿੱਚ ਉਹਦਾ ਤਜਰਬਾ ਬੋਲਦਾ ਹੁੰਦਾ। ਜੇ ਤਜਰਬੇਕਾਰ ਬੰਦੇ ਨੂੰ ਕੋਈ ਉਂਗਲ ਕਰੇ ਨਾ, ਫਿਰ ਬਹੁਤ ਮਾੜੀ ਗੱਲ ਹੈ। ਇੱਕ ਬੰਦਾ ਇੱਕ ਦਿਨ ਵੀ ਨਹੀਂ ਸਕੂਲੇ ਗਿਆ, ਇੱਕ ਦਿਨ ਵੀ ਨਹੀਂ ਕੰਮ ਤੇ ਗਿਆ, ਤੇ ਜਿਹੜੇ ਬੰਦੇ ਦਸ ਸਾਲ ਹੋ ਗਏ, ਵੀਹ ਸਾਲ ਹੋ ਗਏ ਕੰਮ ਕਰਦੇ ਨੂੰ, ਉਹਨੂੰ ਕਹਿੰਦੇ ਨੇ ਤੂੰ ਏਦਾਂ ਨਹੀਂ ਏਦਾਂ ਕਰ। ਇੱਥੇ ਅੱਜ ਵੀ ਸਮਾਜ ਵਿੱਚ ਜਿਹੜਾ ਬੰਦਾ ਬਾਣੀ ਪੜ੍ਹਦਾ, ਵਿਚਾਰਦਾ, ਜਿਹੜਾ ਇਸ ਫੀਲਡ ਵਿੱਚ ਵਿਚਰਦਾ, ਇੱਥੇ ਛੱਡੋ ਗੱਲ, ਲੋਕ ਮੈਨੂੰ ਸਮਝਾਉਣ ਆਉਂਦੇ ਨੇ, ਬਾਬਾ ਕਿੱਥੇ ਲਿਖਿਆ ਬਾਣੀ 'ਚ? ਹਾਲਾਂਕਿ ਉਹਨਾਂ ਬੰਦੇ ਕੇ ਜਪਜੀ ਸਾਹਿਬ ਨਹੀਂ ਪੜ੍ਹਿਆ ਹੁੰਦਾ, ਉਹ ਮੈਂ ਮੈਨੂੰ ਕਹਿੰਦੇ ਬਾਬਾ ਕਿੱਥੇ ਲਿਖਿਆ ਬਾਣੀ 'ਚ? ਲੈ ਮੈਂ ਹੈਰਾਨ ਹੁੰਦਾ, ਤੁਸੀਂ ਬਾਣੀ ਪੜ੍ਹੀ ਕਦੇ? ਕਦੇ ਪੋਥੀ ਖੋਲ ਕੇ ਵੇਖੀ ਹੈ ਇਹਦੇ ਵਿੱਚ ਲਿਖਿਆ ਕੀ ਹੈ? ਜਿਹਨੇ ਕਦੇ ਪੋਥੀ ਦਰਸ਼ਨ ਨਹੀਂ ਕੀਤੇ, ਉਹ ਵੀ ਸਵਾਲ ਕਰਦਾ, ਬਾਬਾ ਕਿੱਥੇ ਲਿਖਿਆ ਬਾਣੀ 'ਚ? ਸਿੱਖਣ ਨਹੀਂ ਆਉਂਦੇ ਅਸੀਂ। ਏਦਾਂ ਨਹੀਂ ਕਹਿੰਦੇ ਵੀ ਜੇ ਬਾਬਾ ਕਹਿੰਦਾ ਇਹਦੇ ਕੋਲ ਕੋਈ ਤਜਰਬਾ ਹੋਊਗਾ, ਇਹ ਬਾਣੀ ਪੜ੍ਹਦਾ, ਇਹ ਨੇੜੇ ਰਹਿੰਦਾ ਗੁਰੂ ਦੇ, ਇਹਨੂੰ ਪਤਾ ਹੋਊਗਾ, ਇਹ ਤੋਂ ਗਿਆਨ ਲੈ ਲਈਏ ਕਿਤੇ। ਨਹੀਂ, ਏਦਾਂ ਨਹੀਂ। ਸਵਾਲ ਕਰਦੇ, ਬਾਬਾ ਚੰਗੇ ਦਿਨ ਮਾੜੇ ਦਿਨ ਹੁੰਦੇ ਨੇ, ਸਿਆਣੇ ਕਹਿੰਦੇ ਨੇ। ਕਿੰਨੇ ਕੁ ਵਾਪਰਦਾ, ਮੈਂ ਕਿੰਨੇ ਕੁ ਦੇ ਨਾਂ ਲਵਾਂ, ਕਿਹੜੇ ਕਿਹੜੇ ਔਗਣ ਗਿਣਾਵਾਂ। ਸਾਨੂੰ ਮੰਗਣਾ ਨਹੀਂ ਆਇਆ ਗੁਰੂ ਤੋਂ। ਮੰਗਣ ਦੀ ਜਾਂਚ ਸਿੱਖੋ ਗੁਰੂ ਤੋਂ ਕਿ ਮੰਗਣਾ ਕਿਵੇਂ ਆ।